ਮੈਮ ਅਰੁਜਾਨ ਆ ਰਿਹਾ ਹੈਗਾ ਲਗਾਤਾਰ ਬੀਜੇਪੀ ਦੀ ਲੀਡ ਵੱਧ ਰਹੀ ਹੈ ਕਿਸ ਤਰ੍ਹਾਂ ਦੇਖਦੇ ਹੋ ਅਰੁਜਾਨ ਬਹੁਤ ਖੁਸ਼ੀ ਹੋ ਰਹੀ ਹੈ ਔਰ ਇੱਕ ਵਾਰੀ ਫੇਰ ਇਹ ਸਾਬਤ ਹੋ ਰਿਹਾ ਹੈ ਕਿ ਜੋ ਕੰਮ ਬੀਜੇਪੀ ਨੇ ਕੀਤੇ ਨੇ ਉਹਨਾਂ ਦਾ ਮੁੱਲ ਪੈ ਰਿਹਾ ਜੋ ਫੋਕੇ ਪ੍ਰੋਮਿਸ ਜੋ ਇਹਨਾਂ ਨੇ ਆਪ ਵਾਲਿਆਂ ਨੇ ਤਿੰਨ ਵਾਰੀ ਇਹਨਾਂ ਨੂੰ ਵਾਰੀ ਮਿਲੀ ਉਹੀ ਗੱਲਾਂ ਦਰਾ ਦਰਾ ਕੇ ਉਹਨਾਂ ਨੂੰ ਪੂਰੀਆਂ ਨਹੀਂ ਕਰ ਸਕਤੇ ਤਾਂ ਲੋਕਾਂ ਨੇ ਇਹ ਡਿਸੀਜਨ ਦਿੱਤਾ ਹੈ ਮੈਂ ਇਹਨਾਂ ਦੀ ਇਹਨਾਂ ਨੂੰ ਧੰਨਵਾਦ ਕਰਦੀ ਹਾਂ ਵਧਾਈ ਦਿੰਦੀ ਹਾਂ ਕਿ ਬੀਜੇਪੀ ਨੂੰ ਲੱਗ ਰਿਹਾ ਹੈ ਹੁਣ ਫਾਈਨਲ ਤਾਂ ਡਿਕਲੇਅਰ ਹੋਊਗਾ ਪਰ ਜਿਹੜੀ ਲੀਡ ਚੱਲ ਰਹੀ ਹੈ ਪੂਰੀ ਉਮੀਦ ਹੈ ਕਿ ਬੀਜੇਪੀ ਦੀ ਸਰਕਾਰ ਬਣੂ ਪੰਜਾਬ ਤੇ ਕਿੰਨਾ ਅਸਰ ਦੇਖਦੇ ਜੀ ਇਸ ਦਾ ਜਿੱਤ ਦਾ ਬਹੁਤ ਅਸਰ ਪਊਗਾ ਕੋਹੀ ਝੂਠੀਆਂ ਗੱਲਾਂ ਇੱਥੇ ਕਰ ਰਹੇ ਨੇ ਸਾਰਾ ਪੰਜਾਬ ਲੁੱਟ ਲੁੱਟ ਕੇ ਤਾਂ ਪੈਸਾ ਦਿੱਲੀ ਦੇ ਖਰਚੇ ਲਿਆ ਆਪਣੀ ਪਾਰਟੀ ਦੇ ਖਰਚੇ ਲਿਆ ਇਸ ਤੇ ਵੀ ਰੋਕ ਪਏ ਸਾਬ ਪੰਜਾਬ ਨੂੰ ਵੀ ਥੋੜੀ ਜੀ ਸਾਹ ਮਿਲੇ ਪੰਜਾਬ ਨੂੰ ਤੋ ਕਿ ਤੁਸੀਂ ਦੇਖ ਦਿਓ ਅਰਵਿੰਦ ਕੇਜਰੀ ਵਾਲਾ ਹੈ ਉਹਨਾਂ ਦਾ ਵੀ ਫਸਾ ਫਸਾ ਮੁਕਾਬਲਾ ਕਰੇ ਆਪ ਦਾ ਤੇ ਡਾਊਨ ਮਾਲਕੀ ਉਹਨਾਂ ਦੀ ਉਹਨਾਂ ਦੀ ਵੀ ਜਿਹੜੀ ਹੈਗਾ ਕਾਪੀ ਦੇਖੋ ਉਹ ਸਭ ਤੋਂ ਵੱਡਾ ਸਬੂਤ ਹੋਊਗਾ ਕਿ ਲੋਕ ਕੀ ਚਾਹੁੰਦੇ ਨੇ ਕਿਉਂਕਿ ਲੋਕਾਂ ਦਾ ਫਤਵਾ ਸਭ ਤੋਂ ਵੱਡਾ ਵੱਡਾ ਹੁੰਦਾ ਹੈ ਆਪਣੇ ਵੱਲੋਂ ਬੰਦਾ ਜੋ ਮਰਜ਼ੀ ਕਹੇ ਕਰੇ ਪਰ ਅਸਲੀ ਜਿਹੜੀ ਰਿਪੋਰਟ ਹੁੰਦੀ ਹੈ ਉਹ ਜਿਸ ਤਰ੍ਹਾਂ ਲੋਕ ਤੁਹਾਨੂੰ ਵੋਟ ਕੱਟ ਕੇ ਦਿੰਦੇ ਨੇ ਮੈਮ ਸੋਸ਼ਲ ਮੀਡੀਆ ਤੇ ਕਾਫੀ ਟ੍ਰੈਂਡਿੰਗ ਚੱਲ ਰਿਹਾ ਕਿ ਕੋਈ ਸਿੱਖ ਚਿਹਰਾ ਸੀਐਮ ਦੇ ਲਈ ਬੀਜੇਪੀ ਤੋਂ ਆਉਣਾ ਚਾਹੀਦਾ ਹੈਗਾ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋ ਚਲੋ ਇੱਕ ਸਿੱਖ ਦੇ ਨਾਤੇ ਤਾਂ ਮੈਂ ਜ਼ਰੂਰ ਉਹ ਗੱਲ ਸਪੋਰਟ ਕਰਦੀ ਹਾਂ ਪਰ ਬਾਕੀ ਬੀਜੇਪੀ ਹਾਈ ਕਮਾਂਡ ਦੇ ਉੱਤੇ ਹੈ ਔਰ ਜੋ ਉਹਨਾਂ ਦੇ ਵਿਧਾਇਕ ਉੱਥੇ ਹੋਣਗੇ ਉਹਨਾਂ ਦੇ ਉੱਤੇ ਹੋਊਗਾ ਕਿ ਕਿਸ ਨੂੰ ਚੁਸ ਕਰਣਗੇ ਮੈਮ ਅਰੁਜਾਨ ਆ ਰਿਹਾ ਹੈਗਾ ਲਗਾਤਾਰ ਬੀਜੇਪੀ ਦੀ ਲੀਡ ਵੱਧ ਰਹੀ ਹੈ ਕਿਸ ਤਰ੍ਹਾਂ ਦੇਖਦੇ ਹੋ ਅਰੁਜਾਨ ਬਹੁਤ ਖੁਸ਼ੀ ਹੋ ਰਹੀ ਹੈ ਔਰ ਇੱਕ ਵਾਰ ਹੀ ਫੇਰੇ ਸਾਬਤ ਹੋ ਰਿਹਾ ਹੈ ਕਿ ਜੋ ਕੰਮ ਬੀਜੇਪੀ ਨੇ ਕੀਤੇ ਨੇ ਉਹਨਾਂ ਦਾ ਮੁੱਲ ਪੈ ਰਿਹਾ ਜੋ ਫੋਕੇ ਪ੍ਰੋਮਿਸ ਜੋ ਇਹਨਾਂ ਨੇ ਆਪ ਵਾਲਿਆਂ ਨੇ ਤਿੰਨ ਵਾਰੀ ਇਹਨਾਂ ਨੂੰ ਵਾਰੀ ਮਿਲੀ ਉਹੀ ਗੱਲਾਂ ਦਰਾਦ ਰੱਖ ਕੇ ਉਹਨਾਂ ਨੂੰ ਪੂਰੀਆਂ ਨਹੀਂ ਕਰ ਸਕੇ ਤਾਂ ਲੋਕਾਂ ਨੇ ਇਹ ਡਿਸੀਜਨ ਦਿੱਤਾ ਮੈਂ ਇਹਨਾਂ ਦੀ ਇਹਨਾਂ ਨੂੰ ਧੰਨਵਾਦ ਕਰਦੀਆਂ ਤੇ ਵਧਾਈ ਦਿੰਦੀਆਂ ਕਿ ਬੀਜੇਪੀ ਨੂੰ ਲੱਗ ਰਿਹਾ ਹੈ ਹੁਣ ਫਾਈਨਲ ਤਾਂ ਡਿਕਲੇਅਰ ਹੋਊਗਾ ਪਰ ਜਿਹੜੀ ਲੀਡ ਚੱਲ ਰਹੀ ਹੈ ਪੂਰੀ ਉਮੀਦ ਹੈ ਕਿ ਬੀਜੇਪੀ ਦੀ ਸਰਕਾਰ ਬਣੂ ਪੰਜਾਬ ਤੇ ਕਿੰਨਾ ਅਸਰ ਦੇਖਦੇ ਜੀ ਇਸ ਦਾ ਜਿੱਤ ਦਾ ਬਹੁਤ ਅਸਰ ਪਊਗਾ ਕੋਈ ਝੂਠੀਆਂ ਗੱਲਾਂ ਇੱਥੇ ਕਰ ਰਹੇ ਨੇ ਸਾਰਾ ਪੰਜਾਬ ਲੁੱਟ ਲੁੱਟ ਕੇ ਤਾਂ ਪੈਸਾ ਦਿੱਲੀ ਦੇ ਖਰਚੇ ਲਿਆ ਆਪਣੀ ਪਾਕੀ ਤੇ ਖਰਚ ਲਿਆ ਇਸ ਤੇ ਵੀ ਰੋਕ ਪਏ ਪੰਜਾਬ ਨੂੰ ਵੀ ਥੋੜੀ ਜੀ ਸਾਹ ਮਿਲੇ ਪੰਜਾਬ ਨੂੰ ਚੋਕ ਇਸ ਨੂੰ ਦੇਖ ਦਿਓ ਅਰਵਿੰਦ ਕੇਜਰੀ ਵਾਲਾ ਹੈ ਉਹਨਾਂ ਦਾ ਵੀ ਫਸਵਾ ਫਸਵਾ ਮੁਕਾਬਲਾ ਕਰਦੇ ਆ ਕਦੇ ਆਪ ਕਦੇ ਡਾਊਨ ਮਾਲਕੀ ਉਹਨਾਂ ਦੀ ਉਹਨਾਂ ਦੀ ਵੀ ਜਿਹੜੀ ਹੈ ਕਾਫੀ ਦੇਖੋ ਉਹ ਸਭ ਤੋਂ ਵੱਡਾ ਸਬੂਤ ਹੋਊਗਾ ਕਿ ਲੋਕ ਕੀ ਚਾਹੁੰਦੇ ਨੇ ਕਿਉਂਕਿ ਲੋਕਾਂ ਦਾ ਫਤਵਾ ਸਭ ਤੋਂ ਵੱਡਾ ਹੁੰਦਾ ਹੈ ਆਪਣੇ ਵੱਲੋਂ ਬੰਦਾ ਜੋ ਮਰਜ਼ੀ ਕਹੇ ਕਰੇ ਪਰ ਅਸਲੀ ਜਿਹੜੀ ਰਿਪੋਰਟ ਹੁੰਦੀ ਹੈ ਉਹ ਜਿਸ ਤਰ੍ਹਾਂ ਲੋਕ ਤੁਹਾਨੂੰ ਵੋਟ ਕੱਟ ਕੇ ਦਿੰਦੇ ਨੇ ਮੈਮ ਸੋਸ਼ਲ ਮੀਡੀਆ ਤੇ ਕਾਫੀ ਟ੍ਰੈਂਡਿੰਗ ਚੱਲ ਰਿਹਾ ਕਿ ਕੋਈ ਸਿੱਖ ਚਿਹਰਾ ਸੀਐਮ ਦੇ ਲਈ ਬੀਜੇਪੀ ਤੋਂ ਆਉਣਾ ਚਾਹੀਦਾ ਹੈਗਾ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋ ਚਲੋ ਇੱਕ ਸਿੱਖ ਦੇ ਨਾਤੇ ਤਾਂ ਮੈਂ ਜ਼ਰੂਰ ਉਹ ਗੱਲ ਸਪੋਰਟ ਕਰਦੀ ਹਾਂ ਪਰ ਬਾਕੀ ਬੀਜੇਪੀ ਹਾਈ ਕਮਾਂਡ ਦੇ ਉੱਤੇ ਹੈ ਔਰ ਜੋ ਉਹਨਾਂ ਦੇ ਵਿਧਾਇਕ ਉੱਥੇ ਹੋਣਗੇ ਉਹਨਾਂ ਦੇ ਉੱਤੇ ਹੋਊਗਾ ਕਿ ਕਿਸ ਨੂੰ ਚੁਆਇਸ ਕਰਨਗੇ ਮੈਮ ਅਰੁਜਾਨ ਆ ਰਿਹਾ ਹੈਗਾ ਲਗਾਤਾਰ ਬੀਜੇਪੀ ਦੀ ਲੀਡ ਵੱਧ ਰਹੀ ਹੈ ਕਿਸ ਤਰ੍ਹਾਂ ਦੇਖਦੇ ਹੋ ਅਰੁਜਾਨ ਬਹੁਤ ਖੁਸ਼ੀ ਹੋ ਰਹੀ ਹੈ ਔਰ ਇੱਕ ਵਾਰ ਹੀ ਫੇਰੇ ਸਾਬਤ ਹੋ ਰਿਹਾ ਹੈ ਕਿ ਜੋ ਕੰਮ ਬੀਜਪੀ ਨੇ ਕੀਤੇ ਨੇ ਉਹਨਾਂ ਦਾ ਮੁੱਲ ਪੈ ਰਿਹਾ ਜੋ ਫੋਕੇ ਪ੍ਰੋਮਿਸ ਜੋ ਇਹਨਾਂ ਨੇ ਆਪ ਵਾਲਿਆਂ ਨੇ ਤਿੰਨ ਵਾਰੀ ਇਹਨਾਂ ਨੂੰ ਵਾਰੀ ਮਿਲੀ ਉਹੀ ਗੱਲਾਂ ਦਰਾਦਰਾ ਕੇ ਉਹਨਾਂ ਨੂੰ ਪੂਰੀਆਂ ਨਹੀਂ ਕਰ ਸਕਤੇ ਤਾਂ ਲੋਕਾਂ ਨੇ ਇਹ ਡਿਸੀਜਨ ਦਿੱਤਾ ਮੈਂ ਇਹਨਾਂ ਦੀ ਇਹਨਾਂ ਨੂੰ ਧੰਨਵਾਦ ਕਰਦੀ ਹਾਂ ਵਧਾਈ ਦਿੰਦੀ ਹਾਂ ਕਿ ਬੀਜਪੀ ਨੂੰ ਲੱਗ ਰਿਹਾ ਹੈ ਹੁਣ ਫਾਈਨਲ ਤਾਂ ਡਿਕਲੇਅਰ ਹੋਊਗਾ ਪਰ ਜਿਹੜੀ ਲੀਡ ਚੱਲ ਰਹੀ ਹੈ ਪੂਰੀ ਉਮੀਦ ਹੈ ਕਿ ਬੀਜੇਪੀ ਦੀ ਸਰਕਾਰ ਬਣੂ ਪੰਜਾਬ ਤੇ ਕਿੰਨਾ ਕਾ ਅਸਰ ਦੇਖਦੇ ਹਾਂ ਜੀ ਇਸ ਦਾ ਜਿੱਤ ਬਹੁਤ ਅਸਰ ਪਊਗਾ ਉਹੀ ਝੂਠੀਆਂ ਗੱਲਾਂ ਇੱਥੇ ਕਰ ਰਹੇ ਨੇ ਸਾਰਾ ਪੰਜਾਬ ਲੁੱਟ ਲੁੱਟ ਕੇ ਤਾਂ ਪੈਸਾ ਦਿੱਲੀ ਦੇ ਖਰਚੇ ਲਿਆ ਆਪਣੀ ਪਾਰਟੀ ਦੇ ਖਰਚੇ ਲਿਆ ਇਸ ਤੇ ਵੀ ਰੋਕ ਪਏ ਸਾ ਪੰਜਾਬ ਨੂੰ ਵੀ ਥੋੜੀ ਜੀ ਸਾਹ ਮਿਲੇ ਪੰਜਾਬ ਨੂੰ ਜੋ ਕਿ ਉਸ ਨੂੰ ਦੇਖ ਦਿਓ ਅਰਵਿੰਦ ਕੇਜਰੀ ਵਾਲਾ ਹੈ ਉਹਨਾਂ ਦਾ ਵੀ ਫਸਵਾ ਫਸਵਾ ਮੁਕਾਬਲਾ ਕਰਦੇ ਆਪ ਦਾ ਦੇ ਡਾਊਨ ਮਾਲਕੀ ਉਹਨਾਂ ਦੀ ਉਹਨਾਂ ਦੀ ਜਿਹੜੀ ਹੈ ਕਾਫੀ ਦੇਖੋ ਉਹ ਸਭ ਤੋਂ ਵੱਡਾ ਸਬੂਤ ਹੋਊਗਾ ਕਿ ਲੋਕ ਕੀ ਚਾਹੁੰਦੇ ਨੇ ਕਿਉਂਕਿ ਲੋਕਾਂ ਦਾ ਫਤਵਾ ਸਭ ਤੋਂ ਵੱਡਾ ਹੁੰਦਾ ਹੈ ਆਪਣੇ ਵੱਲੋਂ ਬੰਦਾ ਜੋ ਮਰਜ਼ੀ ਕਹੇ ਕਰੇ ਪਰ ਅਸਲੀ ਜਿਹੜੀ ਰਿਪੋਰਟ ਹੁੰਦੀ ਹੈ ਉਹ ਜਿਸ ਤਰ੍ਹਾਂ ਲੋਕ ਤੁਹਾਨੂੰ ਵੋਟ ਕੱਟ ਕੇ ਦਿੰਦੇ ਨੇ ਮੈਂ ਸੋਸ਼ਲ ਮੀਡੀਆ ਤੇ ਕਾਫੀ ਟ੍ਰੈਂਡਿੰਗ ਚੱਲ ਰਿਹਾ ਕਿ ਕੋਈ ਸਿੱਖ ਚਿਹਰਾ ਸੀਐਮ ਦੇ ਲਈ ਬੀਜੇਪੀ ਤੋਂ ਆਉਣਾ ਚਾਹੀਦਾ ਹੈਗਾ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋ ਚਲੋ ਇੱਕ ਸਿੱਖ ਦੇ ਨਾਤੇ ਤਾਂ ਮੈਂ ਜ਼ਰੂਰ ਉਹ ਗੱਲ ਸਪੋਰਟ ਕਰਦੀ ਹਾਂ ਪਰ ਬਾਕੀ ਬੀਜੇਪੀ ਹਾਈ ਕਮਾਂਡ ਦੇ ਉੱਤੇ ਹੈ ਔਰ ਜੋ ਉਹਨਾਂ ਦੇ ਵਿਧਾਇਕ ਉੱਥੇ ਹੋਣਗੇ ਉਹਨਾਂ ਦੇ ਉੱਤੇ ਹੋਊਗਾ ਕਿ ਕਿਸ ਨੂੰ ਚੂਜ਼ ਕਰਨਗੇ ਠੀਕ ਹੈ